ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜੜੀਆਂ ਵਾਂ ਉਹ ਕਾਗਜ਼ ਜਿਹੜੇ ਆ ਭਰੇ ਜਾ ਰਹੇ ਆ ਉਹਨਾਂ ਦੀਆਂ ਵੋਟਾਂ ਆ ਚੁੱਕੀਆਂ ਨੇ ਤੇ ਜਿਹੜੀ ਆਮ ਆਦਮੀ ਪਾਰਟੀ ਐ ਹਰਮੀਤ ਸੰਧੂ ਐ ਹਰਮੀਤ ਸੰਧੂ ਜੀ ਨੂੰ ਮੈਂ ਪੁੱਛਣਾ ਚਾਹੁੰਨੀ ਆ ਕਿ ਐਮਐਲਏ ਬਣੇ ਨੂੰ ਤੁਹਾਨੂੰ ਵੀ ਦੇਣੇ ਹੱਲੇ ਹੋਏ ਤੇ ਕੀ ਗੱਲ ਤੁਹਾਨੂੰ ਇੰਨਾ ਵੀ ਯਕੀਨ ਨਹੀਂ ਆਪਣੇ ਆਪ ਤੇ ਤੇ ਆਪਣੀ ਸੰਗਤ ਤੇ ਕਿ ਉਹ ਤੁਹਾਨੂੰ ਵੋਟ ਪਾਉਣਗੇ ਤੁਸੀਂ ਜਾਣ ਬੁੱਝ ਕੇ ਜਿਹੜਾ ਆ ਸਾਡੇ ਅਕਾਲੀ ਦਲ ਵਰਕਰਾਂ ਨੂੰ ਜਿਹੜੇ ਕਾਗਜ਼ ਭਰਨ ਗਏ ਆ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਹੋ ਜਾਣ ਬੁੱਝ ਕੇ ਆਪਣੇ ਬੰਦਿਆਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਲਵਾ ਕੇ ਤੇ ਸਾਡੇ ਵਰਕਰਾਂ ਨੂੰ ਜਿਹੜਾ ਵਾ ਉਹ ਤੁਸੀਂ ਪਿੱਛੇ ਲਾਇਆ ਹੋਇਆ ਆ ਜਾਣ ਬੁੱਝ ਕੇ ਉਹਨਾਂ ਦੇ ਕਾਗਜ਼ ਨਹੀਂ ਭਰਨ ਦੇ ਰਹੇ ਮੈਂ ਪ੍ਰਸ਼ਾਸਨ ਨੂੰ ਵੀ ਇਹੋ ਅਪੀਲ ਕਰੂੰਗੀ ਕਿ ਸਾਲ ਇੱਕ ਰਹਿ ਗਿਆ ਆ ਸਮਾਂ ਬਦਲ ਜਾਏਗਾ ਤੇ ਪਰ ਜਿਹੜੀਆਂ ਇਹ ਤੱਕੇ ਛਾਈਆਂ ਜਿਹੜੀਆਂ ਤੁਸੀਂ ਕਰ ਰਹੇ ਜੇ ਨਾ ਇਹ ਜਿਹੜੀਆਂ ਵਾ ਇਹ ਰੱਬ ਵੀ ਵੇਖ ਰਿਹਾ ਆ ਤੇ ਸਭ ਨੂੰ ਪੰਜਾਬ ਨੂੰ ਪਤਾ ਵੀ ਲੱਗ ਰਿਹਾ ਕਿ ਤੁਸੀਂ ਕਿੰਨੀ ਧੱਕੇਸ਼ਾਹੀ ਕਰ ਰਹੇ ਹੋ ਤੇ ਮੈਂ ਤੁਹਾਨੂੰ ਇਹੋ اپیل ਕਰੂੰਗੀ ਕਿ ਜਿੰ ਤੁਸੀਂ ਵੋਟਾਂ ਦੇ ਸਿਰ ਤੇ ਲੜੋ ਇਸ ਤਰ੍ਹਾਂ ਕਰਨ ਨਾਲ ਕਾਗਜ਼ ਨਾਮ ਭਰਨ ਦੇ ਨਾਲ ਜਿਹੜਾ ਆ ਉਹ ਕੋਈ ਹੱਲ ਨਹੀਂ ਰਹਿੰਦਾ ਮੈਂ ਕਹਿੰਦੀ ਆ ਵੀ ਤੁਸੀਂ ਵੋਟਾਂ ਨਾਲ ਲੜੋ ਜਿੱਦਾਂ ਪਹਿਲਾਂ ਲੜੇ ਸੀਗੇ ਜੇ ਸੰਗਤ ਨੇ ਤੁਹਾਨੂੰ ਆਪਣੇ ਹਲਕੇ ਦਾ ਐਮਐਲਏ ਚੁਣਿਆ ਆ ਤੇ ਕੀ ਗੱਲ ਤੁਹਾਨੂੰ ਇੰਨਾ ਵੀ ਯਕੀਨ ਨਹੀਂ ਆ ਕਿ ਜਦੋਂ ਵੋਟਾਂ ਪੈਣਗੀਆਂ ਤੇ ਫਤਵਾ ਤੁਹਾਡੇ ਵੱਲ ਦਾ ਆਏਗਾ ਕਿ ਜਾਂ ਕਿਹਦੇ ਵੱਲ ਦਾ ਸੋ ਮੈਂ ਇਹੀ ਕਹਿਣਾ ਚਾਹੁੰਨੀ ਆ ਕਿ ਤੁਸੀਂ ਜੜਾਇਆ ਇਲੈਕਸ਼ਨ ਚੰਗੀ ਤਰ੍ਹਾਂ ਲੜੋ ਪਹਿਲਾਂ ਵਾਂਗੂ ਨਹੀਂ ਠੱਕੇ ਛਾਈ ਕਰਕੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜੜੀਆਂ ਵਾ ਉਹ ਕਾਗਜ਼ ਜਿਹੜੇ ਆ ਭਰੇ ਜਾ ਰਹੇ ਆ ਉਹਨਾਂ ਦੀਆਂ ਵੋਟਾਂ ਆ ਚੁੱਕੀਆਂ ਨੇ ਤੇ ਜਿਹੜੀ ਆਮ ਆਦਮੀ ਪਾਰਟੀ ਐ ਹਰਮੀਤ ਸੰਧੂ ਐ ਹਰਮੀਤ ਸੰਧੂ ਜੀ ਨੂੰ ਮੈਂ ਪੁੱਛਣਾ ਚਾਹੁੰਨੀ ਆ ਕਿ ਐਮਐਲਏ ਬਣੇ ਨੂੰ ਤੁਹਾਨੂੰ ਵੀ ਦੇਣੇ ਹਲੇ ਹੋਏ ਤੇ ਕੀ ਗੱਲ ਤੁਹਾਨੂੰ ਇੰਨਾ ਵੀ ਯਕੀਨ ਨਹੀਂ ਆਪਣੇ ਆਪ ਤੇ ਤੇ ਆਪਣੀ ਸੰਗਤ ਤੇ ਕਿ ਉਹ ਤੁਹਾਨੂੰ ਵੋਟ ਪਾਉਣਗੇ ਤੁਸੀਂ ਜਾਣ ਬੁੱਝ ਕੇ ਜਿਹੜਾ ਆ ਸਾਡੇ ਅਕਾਲੀ ਦਲ ਵਰਕਰਾਂ ਨੂੰ ਜਿਹੜੇ ਕਾਗਜ਼ ਭਰਨ ਗਏ ਆ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਹੋ ਜਾਣ ਬੁੱਝ ਕੇ ਆਪਣੇ ਬੰਦਿਆਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਲਵਾ ਕੇ ਤੇ ਸਾਡੇ ਵਰਕਰਾਂ ਨੂੰ ਜਿਹੜਾ ਵਾ ਉਹ ਤੁਸੀਂ ਪਿੱਛੇ ਲਾਇਆ ਹੋਇਆ ਆ ਜਾਣ ਬੁੱਝ ਕੇ ਉਹਨਾਂ ਦੇ ਕਾਗਜ਼ ਨਹੀਂ ਭਰਨ ਦੇ ਰਹੇ ਮੈਂ ਪ੍ਰਸ਼ਾਸਨ ਨੂੰ ਵੀ ਇਹੋ ਅਪੀਲ ਕਰੂੰਗੀ ਕਿ ਸਾਲ ਇੱਕ ਰਹਿ ਗਿਆ ਆ ਸਮਾ ਬਦਲ ਜਾਏਗਾ ਤੇ ਪਰ ਜਿਹੜੀਆਂ ਇਹ ਧੱਕੇਸ਼ਾਹੀਆਂ ਜਿਹੜੀਆਂ ਤੁਸੀਂ ਕਰ ਰਹੇ ਜੇ ਨਾ ਇਹ ਜਿਹੜੀਆਂ ਵਾ ਇਹ ਰੱਬ ਵੀ ਵੇਖ ਰਿਹਾ ਆ ਤੇ ਸਭ ਨੂੰ ਪੰਜਾਬ ਨੂੰ ਪਤਾ ਵੀ ਲੱਗ ਰਿਹਾ ਕਿ ਤੁਸੀਂ ਕਿੰਨੀ ਧੱਕੇਸ਼ਾਹੀ ਕਰ ਰਹੇ ਆ ਤੇ ਮੈਂ ਤੁਹਾਨੂੰ ਇਹੋ ਅਪੀਲ ਕਰੂੰਗੀ ਕਿ ਜਿੰ ਤੁਸੀਂ ਵੋਟਾਂ ਦੇ ਸਿਰ ਤੇ ਲੜੋ ਇਸ ਤਰ੍ਹਾਂ ਕਰਨ ਨਾਲ ਕਾਗਜ਼ 'ਤੇ ਨਾਮ ਭਰਨ ਦੇਣ ਨਾਲ ਜਿਹੜਾ ਆ ਉਹ ਕੋਈ ਹੱਲ ਨਹੀਂ ਰਹਿੰਦਾ ਮੈਂ ਕਹਿੰਨੀ ਆ ਵੀ ਤੁਸੀਂ ਵੋਟਾਂ ਨਾਲ ਲੜੋ ਜਿੱਦਾਂ ਪਹਿਲਾਂ ਲੜੇ ਸੀਗੇ ਜੇ ਸੰਗਤ ਨੇ ਤੁਹਾਨੂੰ ਆਪਣੇ ਹਲਕੇ ਦਾ ਐਮਐਲਏ ਚੁਣਿਆ ਆ ਤਕੀ ਗੱਲ ਤੁਹਾਨੂੰ ਇੰਨਾ ਵੀ ਯਕੀਨ ਨਹੀਂ ਆ ਕਿ ਜਦੋਂ ਵੋਟਾਂ ਪੈਣਗੀਆਂ ਤੇ ਫਤਵਾ ਤੁਹਾਡੇ ਵੱਲ ਦਾ ਆਏਗਾ ਕਿ ਜਾਂ ਕਿਹਦੇ ਵੱਲ ਦਾ ਸੋ ਮੈਂ ਇਹੀ ਕਹਿਣਾ ਚਾਹੁੰਨੀ ਆ ਕਿ ਤੁਸੀਂ ਜੜਾਇਆ ਇਲੈਕਸ਼ਨ ਚੰਗੀ ਤਰ੍ਹਾਂ ਲੜੋ ਪਹਿਲਾਂ ਵਾਂਗੂ ਨਹੀਂ ਠੱਕੇ ਛਾਈ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜੜੀਆਂ ਵਾ ਉਹ ਕਾਗਜ਼ ਜਿਹੜੇ ਆ ਭਰੇ ਜਾ ਰਹੇ ਆ ਉਹਨਾਂ ਦੀਆਂ ਵੋਟਾਂ ਆ ਚੁੱਕੀਆਂ ਨੇ ਤੇ ਜਿਹੜੀ ਆਮ ਆਦਮੀ ਪਾਰਟੀ ਆ ਹਰਮੇਰ ਸੰਧੂ ਐ ਹਰਮੇਰ ਸੰਧੂ ਜੀ ਨੂੰ ਮੈਂ ਪੁੱਛਣਾ ਚਾਹੁੰਨੀ ਆ ਕਿ ਐਮਐਲਏ ਬਣੇ ਨੂੰ ਤੁਹਾਨੂੰ ਵੀ ਦੇਣੇ ਹੱਲੇ ਹੋਏ ਤੇ ਕੀ ਗੱਲ ਤੁਹਾਨੂੰ ਇੰਨਾ ਵੀ ਯਕੀਨ ਨਹੀਂ ਆਪਣੇ ਆਪ ਤੇ ਤੇ ਆਪਣੀ ਸੰਗਤ ਤੇ ਕਿ ਉਹ ਤੁਹਾਨੂੰ ਵੋਟ ਪਾਉਣਗੇ ਤੁਸੀਂ ਜਾਣ ਬੁੱਝ ਕੇ ਜਿਹੜਾ ਆ ਸਾਡੇ ਅਕਾਲੀ ਦਲ ਵਰਕਰਾਂ ਨੂੰ ਜਿਹੜੇ ਕਾਗਜ਼ ਭਰਨ ਗਏ ਆ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਹੋ ਜਾਣ ਬੁੱਝ ਕੇ ਆਪਣੇ ਬੰਦਿਆਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਲਵਾ ਕੇ ਤੇ ਸਾਡੇ ਵਰਕਰਾਂ ਨੂੰ ਜਿਹੜਾ ਵਾ ਉਹ ਤੁਸੀਂ ਪਿੱਛੇ ਲਾਇਆ ਹੋਇਆ ਆ ਜਾਣ ਬੁੱਝ ਕੇ ਉਹਨਾਂ ਦੇ ਕਾਗਜ਼ ਨਹੀਂ ਭਰਨ ਦੇ ਰਹੇ ਮੈਂ ਪ੍ਰਸ਼ਾਸਨ ਨੂੰ ਵੀ ਇਹੋ ਅਪੀਲ ਕਰੂੰਗੀ ਕਿ ਸਾਲ ਇੱਕ ਰਹਿ ਗਿਆ ਆ ਸਮਾਂ ਬਦਲ ਜਾਏਗਾ ਤੇ ਪਰ ਜਿਹੜੀਆਂ ਇਹ ਧੱਕੇਸ਼ਾਹੀਆਂ ਜਿਹੜੀਆਂ ਤੁਸੀਂ ਕਰ ਰਹੇ ਜੇ ਨਾ ਇਹ ਜਿਹੜੀਆਂ ਵਾ ਇਹ ਰੱਬ ਵੀ ਵੇਖ ਰਿਹਾ ਆ ਤੇ ਸਭ ਨੂੰ ਪੰਜਾਬ ਨੂੰ ਪਤਾ ਵੀ ਲੱਗ ਰਿਹਾ ਕਿ ਤੁਸੀਂ ਕਿੰਨੀ ਧੱਕੇਸ਼ਾਹੀ ਕਰ ਰਹੇ ਆ ਤੇ ਮੈਂ ਤੁਹਾਨੂੰ ਇਹੋ ਅਪੀਲ ਕਰੂੰਗੀ ਕਿ ਜਿੰ ਤੁਸੀਂ ਵੋਟਾਂ ਦੇ ਸਿਰ ਤੇ ਲੜੋ ਇਸ ਤਰ੍ਹਾਂ ਕਰਨ ਨਾਲ ਕਾਗਜ਼ ਨਾਂ ਭਰਨ ਦੇਣ ਨਾਲ ਜਿਹੜਾ ਆ ਉਹ ਕੋਈ ਹੱਲ ਨਹੀਂ ਰਹਿੰਦਾ ਮੈਂ ਕਹਿੰਨੀ ਆ ਵੀ ਤੁਸੀਂ ਵੋਟਾਂ ਨਾਲ ਲੜੋ ਜਿੱਦਾਂ ਪਹਿਲਾਂ ਲੜੇ ਸੀਗੇ ਜੇ ਸੰਗਤ ਨੇ ਤੁਹਾਨੂੰ ਆਪਣੇ ਹਲਕੇ ਦਾ ਐਮਐਲਏ ਚੁਣਿਆ ਆ ਤੇ ਕੀ ਗੱਲ ਤੁਹਾਨੂੰ ਇੰਨਾ ਵੀ ਯਕੀਨ ਨਹੀਂ ਆ ਕਿ ਜਦੋਂ ਵੋਟਾਂ ਪੈਣਗੀਆਂ ਤੇ ਫਤਵਾ ਟਾਡੇ ਵੱਲ ਦਾ ਆਏਗਾ ਕਿ ਜਾਂ ਕਿਦੇ ਵੱਲ ਦਾ ਸੋ ਮੈਂ ਇਹੀ ਕਹਿਣਾ ਚਾਹੁੰਨੀ ਆ ਕਿ ਤੁਸੀਂ ਜੜਾਇਆ ਇਲੈਕਸ਼ਨ ਚੰਗੀ ਤਰ੍ਹਾਂ ਲੜੋ ਪਹਿਲਾਂ ਵਾਂਗੂ ਨਹੀਂ ਠੱਕੇਸ਼ਾਈ ਕਰਕੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ